ਮੇਰਾ ਜੀ ਇੰਦਰਪ੍ਰੀਤ ਸਿੰਘ, ਸਰਕਲ ਪ੍ਰਧਾਨ ਹੁਸ਼ਿਆਰਪੁਰ।
ਭਾਜੀ, ਅੱਜ ਆਪਣੇ ਇਕੱਠੇ ਹੋਏ ਆ ਤੁਸੀਂ, ਕੀ ਵਜ੍ਹਾ ਰਹੀ ਆ?
ਅਸੀਂ ਜੀ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਦੀ ਕਾਲ ਤੇ ਜਿਹੜੀ ਅੱਜ ਅ, ਪੰਜਾਬ ਸੂਬਾ ਪੱਧਰੀ ਜਿਹੜੀ ਅੱਜ ਹੜਤਾਲ ਕੀਤੀ ਗਈ ਆ ਬਿਜਲੀ ਬੋਰਡ ਦੇ ਕੱਚੇ ਕਾਮਿਆਂ ਵੱਲੋਂ, ਸੀ ਐਚ ਬੀ ਕਾਮਿਆਂ ਵੱਲੋਂ, ਇਹ ਪ- ਜਿਹੜੀ ਭਗਵੰਤ ਮਾਨ ਸਰਕਾਰ ਕਰਕੇ ਤੇ ਮੈਨੇਜਮੈਂਟ ਕਰਕੇ ਕੀਤੀ ਗਈ ਹੈ। ਜਿਹੜੀ ਸਰਕਾਰ ਸਾਨੂੰ ਆਉਂਦੇ ਜਿਹੜੀਆਂ ਵੋਟਾਂ ਵੇਲੇ ਸਾਨੂੰ ਕਹਿ ਕੇ ਆਈ ਸੀਗੀ ਸਰਕਾਰ ਕਿ ਤੁਹਾਨੂੰ ਕੱਲਾ ਕੱਲਾ ਮੁਲਾਜ਼ਮ ਅਸੀਂ ਪੱਕਾ ਕਰਾਂਗੇ, ਜਿਹੜਾ ਹਰਾ ਪੈਨ ਆ ਉਹ ਮੁਲਾਜ਼ਮਾਂ ਦੇ ਹੱਕ 'ਚ ਚੱਲੂਗਾ। ਇਸ ਮੁੱਖ ਮੰਤਰੀ ਨੂੰ ਸਾਨੂੰ ਇੱਕੀ ਵਾਰ ਅ, ਲਿਖਤੀ ਮੀਟਿੰਗਾਂ ਦੇ ਕੇ, ਸਗੋਂ ਸਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਪੰਜਾਬ ਨੂੰ ਸਾਡਾ ਸਾਂਝਾ ਮੰਚ ਬਣਿਆ ਆ ਕੱਚੇ ਮੁਲਾਜ਼ਮਾਂ ਦਾ, ਉਸ ਮੋਰਚੇ ਨੂੰ ਇੱਕੀ ਵਾਰ ਇਹ ਮੀਟਿੰਗਾਂ ਦੇ ਕੇ ਮੁੱਖ ਮੰਤਰੀ ਪੰਜਾਬ ਮੁੱਕਰਿਆ ਆ। ਖੁਦ ਇਹਦੇ ਦਫ਼ਤਰੋਂ ਚੰਡੀਗੜ੍ਹੋਂ ਰਿਹਾਇਸ਼ ਤੋਂ ਇਹਦੀਆਂ ਅ, ਜਿਹੜੀਆਂ ਚਿੱਠੀਆਂ ਜਾਰੀ ਹੁੰਦੀਆਂ ਸੀਗੀਆਂ ਕਿ ਆਜੋ, ਤੁਹਾਡੇ ਨਾਲ ਮੀਟਿੰਗ ਕਰਕੇ ਤੁਹਾਡਾ ਮਸਲੇ ਦਾ ਹੱਲ ਕਰਦੇ ਹਾਂ। ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ ਗਈ ਮੁੱਖ ਮੰਤਰੀ ਪੰਜਾਬ ਵੱਲੋਂ ਤੇ ਸਾਡੇ ਠੇਕਾ ਮੁਲਾਜ਼ਮ ਮੋਰਚੇ ਵੱਲੋਂ। ਤੇ ਜਿਹੜੀਆਂ ਕਾਲਾਂ ਆ ਉਹ ਆਹ ਪਿਛਲੇ ਚੋਣਾਂ ਦੌਰਾਨ ਵੀ ਤੁਸੀਂ ਦੇਖਿਆ ਹੋਣਾ ਜਿਹੜਾ ਇਹਨਾਂ ਨੂੰ ਖਮਿਆਜ਼ਾ ਜਿਹੜਾ ਭੁਗਤਣਾ ਪਿਆ ਆ ਸਰਕਾਰ ਨੂੰ। ਇੱਕ ਤਾਂ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ, ਇਹ ਸਿਰਫ ਅੱਜ ਟ੍ਰੇਲਰ ਆ। ਪੂਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨ ਪੱਧਰੀ ਜਾਂ ਡਿਵੀਜ਼ਨ ਪੱਧਰੀ ਜਿਹੜੇ ਅਸੀਂ ਕੰਮ ਬੰਦ ਕਰਕੇ ਸਰਕਾਰ ਨੂੰ ਤੇ ਮੈਨੇਜਮੈਂਟ ਨੂੰ ਚੇਤਾਵਨੀ ਦੇ ਰਹੇ ਹਾਂ ਕਿ ਜੇਕਰ ਸਾਨੂੰ ਸਰਕਾਰ ਜੇਕਰ ਸਰਕਾਰ ਨੇ ਐਲਾਨ ਕੀਤਾ ਆ, ਖੁਦ ਭਗਵੰਤ ਮਾਨ ਜੀ ਨੇ ਅ, ਐਲਾਨ ਕੀਤਾ ਹੈ ਕਿ ਆਊਟਸੋਰਸਿੰਗ ਵਾਲਿਆਂ ਨੂੰ ਵੀ ਕੰਟਰੈਕਟ ਕੰਟਰੈਕਟ ਤੇ ਲੈ ਕੇ ਰੈਗੂਲਰ ਕੀਤਾ ਜਾਊਗਾ, ਲੇਕਿਨ ਅੱਜ ਤੱਕ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਮੁੱਖ ਮੰਤਰੀ ਪੰਜਾਬ ਵੱਲੋਂ ਇੱਕ ਵਾਰ ਵੀ ਮੀਟਿੰਗ ਨਹੀਂ ਕੀਤੀ ਗਈ। ਦੂਸਰਾ ਅੱਜ ਦਾ ਪ੍ਰੋਗਰਾਮ ਹੈ, ਇਹ ਟ੍ਰੇਲਰ ਆ ਸਰਕਾਰ ਨੂੰ ਵੀ ਤੇ ਮੈਨੇਜਮੈਂਟ ਨੂੰ ਵੀ। ਤੇ ਦੂਸਰੀ ਇੱਕ ਸਾਡਾ ਕੱਲ੍ਹ ਦੀ ਕਾਲ ਆ ਪੱਚੀ ਨੂੰ, ਅ, ਮਤਲਬ ਕੱਲ੍ਹ ਸਵੇਰੇ ਜਿਹੜੀ ਪਟਿਆਲੇ ਹੈੱਡ ਆਫਿਸ ਸਾਡਾ ਪ੍ਰੋਗਰਾਮ ਆ ਅਣਮਿੱਥੇ ਸਮੇਂ ਵਾਸਤੇ, ਉਸ ਲਈ ਵੀ ਅਸੀਂ ਤਿਆਰੀ ਕਰ ਰਹੇ ਹਾਂ। ਸਾਰੇ ਅ, ਜ਼ਮੀਨੀ ਪੱਧਰ ਤੇ, ਸਬ ਡਿਵੀਜ਼ਨ ਪੱਧਰ ਤੇ ਤਿਆਰੀ ਹੋ ਰਹੀ ਹੈ ਕੱਲ੍ਹ ਦੇ ਧਰਨੇ ਦੇ ਵਾਸਤੇ ਜਾਣ ਵਾਸਤੇ। ਜੇ ਲੋਕਾਂ ਨੂੰ ਅ, ਬਿਜਲੀ ਕਾਰਨ ਪਹਿਲਾਂ ਤਾਂ ਬਹੁਤ ਦਿੱਕਤਾਂ ਪਰੇਸ਼ਾਨੀਆਂ ਆਉਣਗੀਆਂ, ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਸਾਡਾ ਸਾਥ ਦੇਣ, ਕਿਉਂਕਿ ਅਸੀਂ ਉਹ ਮੁਲਾਜ਼ਮ ਆ ਜਿਹੜੇ ਘਰ ਘਰ ਜਾ ਕੇ ਤੁਹਾਡੀ ਬਿਜਲੀ ਸਪਲਾਈ ਨੂੰ ਬਹਾਲ ਰੱਖ ਰਹੇ ਹਾਂ। ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਵਿੱਚ ਇੱਕ ਹਫ਼ਤੇ ਦੇ ਵਿੱਚ ਸੱਤ ਅੱਠ ਸਾਡੇ ਮੁਲਾਜ਼ਮਾਂ ਦੇ ਹਾਦਸੇ ਹੋਏ ਆ, ਉਹਨਾਂ ਵਿੱਚੋਂ ਦੋ ਤਿੰਨ ਜਣਿਆਂ ਦੀ ਡੈਥ ਹੋ ਗਈ ਆ ਤੇ ਬਾਕੀ ਮੌਤ ਨਾਲ ਜੂਝ ਰਹੇ, ਮੌਤ ਤੇ ਜ਼ਿੰਦਗੀ ਨਾਲ ਖੇਡ ਰਹੇ ਆ, ਕਹਿ ਲਓ ਕਿ ਕਿ ਜ਼ਿੰਦਗੀ ਦੀ ਲੜਾਈ ਉਹ ਲੜ ਰਹੇ ਆ। ਪਰ ਸਰਕਾਰ ਤੇ ਮੈਨੇਜਮੈਂਟ ਮੈਨੇਜਮੈਂਟ ਤੇ ਇੱਕ ਵੀ ਕਹਿ ਲਓ ਕਿ ਜੂੰ ਨਹੀਂ ਸਰਕ ਰਹੀ, ਨਾ ਉਸ ਮੁਲਾਜ਼ਮ ਨੂੰ ਨਾ ਕੋਈ ਅ, ਕਹਿ ਲਓ ਕਿ ਆਰਥਿਕ ਮਦਦ ਮਿਲਦੀ ਹੈ, ਸਗੋਂ ਉਹਨਾਂ ਦੇ ਪਰਦੇ ਪਰਦੇ ਪਾਇਆ ਜਾ ਰਿਹਾ ਹੈ ਕਿ ਕੰਮ ਆਪਣੀ ਮਰਜ਼ੀ ਨਾਲ ਹੀ ਚੜ੍ਹਿਆ ਹੈ।
ਇਹ ਤੁਹਾਡੀ ਸਰਕਾਰ ਮ- ਮੰਗਾਂ ਨਹੀਂ ਮੰਨਦੀ ਤੇ ਅਗਲਾ ਕੀ ਰਣਨੀਤੀ ਹੋਊਗੀ ਤੁਹਾਡੀ?
ਅਗਲਾ ਅੱਜ ਦਾ ਜਿਹੜਾ ਚੌਵੀ ਦਾ ਪਲਾਨ ਸੀਗਾ, ਇਹ ਡਿਵੀਜ਼ਨ ਪੱਧਰੀ ਜਿਹੜਾ ਕੰਮ ਜਾਮ ਕਰਕੇ ਬੈਠਣ ਦਾ ਸੱਦਾ ਸੀਗਾ। ਅੱਜ ਤੋਂ ਪੂਰੇ ਪੰਜਾਬ ਦੇ ਵਿੱਚ ਹੜਤਾਲ ਜਾਰੀ ਆ ਕੱਚੇ ਮੁਲਾਜ਼ਮਾਂ ਦੀ, ਕਿਉਂਕਿ ਜਿਹੜਾ ਮਹਿਕਮਾ ਆ ਬਿਜਲੀ ਬੋਰਡ, ਉਹ ਕੱਚੇ ਕੱਚੇ ਮੁਲਾਜ਼ਮਾਂ ਕਰਕੇ ਹੀ ਚੱਲ ਰਿਹਾ ਆ। ਸਾਡੀ ਪੰਜਾਬ ਦੇ ਵਿੱਚ ਪਚਵੰਜਾ ਸੌ ਗਿਣਤੀ ਆ, ਜਿਹੜਾ ਕਿ ਤਿੰਨ ਕਰੋੜ ਤੋਂ ਵੱਧ ਕਨੈਕਸ਼ਨ ਆ ਪੰਜਾਬ ਦੇ ਵਿੱਚ, ਉਹ ਬਹਾਲ ਸਿਰਫ ਸਾਡੇ ਕੱਚੇ ਮੁਲਾਜ਼ਮ ਆ ਜਿਹੜੇ ਸੀ ਐਚ ਬੀ ਕਾਮੇ ਆ, ਉਹਨਾਂ ਕਰਕੇ ਹੀ ਚੱਲ ਰਿਹਾ ਹੈ ਪੰਜਾਬ। ਇਸ ਸ- ਜੇਕਰ ਕੋਈ ਵੀ ਪਰੇਸ਼ਾਨੀ ਦਿੱਕਤਾਂ ਆਉਂਦੀਆਂ ਆ, ਲੋਕਾਂ ਨੂੰ ਵੀ ਆਉਂਦੀਆਂ, ਤਾਂ ਮੁੱਖ ਮੰਤਰੀ ਪੰਜਾਬ ਜ਼ਿੰਮੇਵਾਰ ਹੋਣਗੇ ਸਾਡਾ। ਜੇਕਰ ਮੁੱਖ ਮੰਤਰੀ ਪੰਜਾਬ ਤੇ ਜੇਕਰ ਮੈਨੇਜਮੈਂਟ ਨਹੀਂ ਸੁਣਦੀ, ਮੰਗਾਂ ਦਾ ਹੱਲ ਨਹੀਂ ਕੱਢਦੀ, ਤਾਂ ਇਹ ਹੜਤਾਲ ਜਾਰੀ ਰਹੂਗੀ, ਕਿਉਂਕਿ ਕੱਲ੍ਹ ਸਾਡਾ ਕੱਲ੍ਹ ਤੋਂ ਜਿਹੜਾ ਅ, ਸੂਬਾ ਪੱਧਰੀ ਧਰਨਾ ਆ ਪਟਿਆਲੇ ਹੈੱਡ ਆਫਿਸ, ਉਹ ਲੱਗਣ ਜਾ ਰਿਹਾ ਹੈ, ਉਸ ਦੀ ਅਸੀਂ ਤਿਆਰੀ ਕਰ ਰਹੇ ਹਾਂ ਤੇ ਹੁਸ਼ਿਆਰਪੁਰ ਸਰਕਲ ਤੋਂ ਵੀ ਵੱਡੀ ਗਿਣਤੀ ਵਿੱਚ ਕਾਮੇ ਇਸ ਧਰਨੇ ਵਿੱਚ ਸ਼ਮੂਲੀਅਤ ਕਰਨਗੇ।